ਦੇਖੋ, ਸਮੇਂ ਦਾ ਨਹੀਂ ਪਤਾ ਹੁੰਦਾ ਕਦੋਂ ਮਾੜਾ ਸਮਾਂ ਆ ਜਾਣਾ ਹੈ। ਦੇਖੋ, ਜਿਹੜੇ ਮਾਲਕ ਸੀ ਕਿਸੇ ਸਮੇਂ ਇਸ ਫਰਨੀਚਰ ਮਾਰਕੀਟ ਦੇ ਸ਼ੋਰੂਮ ਦੇ, ਅੱਜ ਵੇਖੋ ਸੜਕ ਤੇ ਬਹਿ ਕੇ ਰੋਟੀ ਖਾ ਰਹੇ ਨੇ। ਸਮੇਂ ਦਾ ਨਹੀਂ ਪਤਾ ਕਦੋਂ ਆ ਜਾਣਾ। ਬਜ਼ੁਰਗ ਕਹਿੰਦੇ ਕਿ ਪੈਂਤੀ ਸਾਲ ਚਾਲੀ ਹੋ ਚੁੱਕੇ ਨੇ ਇੱਥੇ ਕੰਮ ਕਰਦਿਆਂ ਨੂੰ, ਪਰ ਕਦੇ ਇਹ ਨਹੀਂ ਸੋਚਿਆ ਸੀ ਕਿ ਇਹ ਦਿਨ ਆਉਣਗੇ, ਇੱਕੋ ਦਮ ਹੀ ਇਹ ਐਕਸ਼ਨ ਹੋਏਗਾ। ਤੇ ਅੱਜ ਵੇਖੋ ਸਭ ਕੁਝ ਖਤਮ ਹੋ ਗਿਆ ਅੱਖਾਂ ਸਾਹਮਣੇ। ਦੇਖੋ, ਸਾਹਮਣੇ ਸਮਾਨ ਰੱਖ ਕੇ ਬਜ਼ੁਰਗ ਆਪਣਾ ਜਿਹੜਾ ਖਾਣਾ ਕਿਸੇ ਸਮੇਂ ਅੰਦਰ ਐਸ਼ੋ ਆਰਾਮ ਨਾਲ ਬੈਠ ਕੇ ਖਾਂਦੇ ਸੀ, ਪਰ ਅੱਜ ਅੰਦਰ ਜਿਹੜੀ ਰੋਟੀ ਵੀ ਕਿੱਥੇ ਲੰਘਦੀ ਜਦੋਂ ਤੁਹਾਡਾ ਅਜਿਹਾ ਸਿਸਟਮ ਤੁਹਾਡੀ ਅੱਖਾਂ ਸਾਹਮਣੇ ਉੱਜੜ ਜਾਂਦਾ। ਬਹੁਤ ਔਖਾ ਇਹ ਮੰਜ਼ਰ ਹੁੰਦਾ ਜਦੋਂ ਤੁਹਾਡੀ ਅੱਖਾਂ ਸਾਹਮਣੇ ਤੁਹਾਡੀ, ਕਿਉਂਕਿ ਜ਼ਮੀਨ ਕਹਿੰਦੇ ਨੇ ਇੱਕ ਮਾਂ ਦਾ ਦਰਜਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤੇ ਪਰ ਜਿਹੜਾ ਬਿਜ਼ਨਸ ਹੁੰਦਾ, ਜਿਨ੍ਹਾਂ ਦੇ ਲਈ ਹੈ ਹੀ ਸਭ ਕੁਝ ਬਿਜ਼ਨਸ ਹੈ, ਉਹ ਕੀ ਸੋਚ ਸਕਦੇ ਨੇ, ਕਿਉਂਕਿ ਇਸ ਤੋਂ ਬਾਅਦ ਘਰ ਹੀ ਖਤਮ ਹੋ ਜਾਂਦੇ ਨੇ। ਤੇ ਸਮੇਂ ਦਾ ਨਹੀਂ ਪਤਾ। ਦੇਖੋ, ਇੱਕ ਪਾਸੇ ਤਬਾਹੀ ਹੋ ਰਹੀ ਹੈ, ਦੂਜੇ ਪਾਸੇ ਬਜ਼ੁਰਗ ਅੱਜ ਜਿੱਥੇ ਸ਼ੋਰੂਮ 'ਚ ਬਹਿ ਕੇ ਠਾਠ ਨਾਲ ਰੋਟੀਆਂ ਖਾਂਦੇ ਸੀ, ਅੱਜ ਵੇਖੋ ਉਸੇ ਸ਼ੋਰੂਮ ਦੇ ਫੁੱਟਪਾਥ 'ਤੇ ਬਹਿ ਕੇ ਰੋਟੀ ਖਾਣ ਦਾ ਜਿਹੜਾ, ਇਹਨੂੰ ਅਸੀਂ ਜ਼ਿੰਦਗੀ ਦਾ ਇੱਕ ਸਫ਼ਰ ਕਹਿ ਸਕਦੇ ਹਾਂ। ਦੇਖੋ, ਸਮੇਂ ਦਾ ਨਹੀਂ ਪਤਾ ਹੁੰਦਾ ਕਦੋਂ ਮਾੜਾ ਸਮਾਂ ਆ ਜਾਣਾ ਹੈ। ਦੇਖੋ, ਜਿਹੜੇ ਮਾਲਕ ਸੀ ਕਿਸੇ ਸਮੇਂ ਇਸ ਫਰਨੀਚਰ ਮਾਰਕੀਟ ਦੇ ਸ਼ੋਰੂਮ ਦੇ, ਅੱਜ ਵੇਖੋ ਸੜਕ ਤੇ ਬਹਿ ਕੇ ਰੋਟੀ ਖਾ ਰਹੇ ਨੇ। ਸਮੇਂ ਦਾ ਨਹੀਂ ਪਤਾ ਕਦੋਂ ਆ ਜਾਣਾ। ਬਜ਼ੁਰਗ ਕਹਿੰਦੇ ਕਿ ਪੈਂਤੀ ਸਾਲ ਚਾਲੀ ਹੋ ਚੁੱਕੇ ਨੇ ਇੱਥੇ ਕੰਮ ਕਰਦਿਆਂ ਨੂੰ, ਪਰ ਕਦੇ ਇਹ ਨਹੀਂ ਸੋਚਿਆ ਸੀ ਕਿ ਇਹ ਦਿਨ ਆਉਣਗੇ, ਇੱਕੋ ਦਮ ਹੀ ਇਹ ਐਕਸ਼ਨ ਹੋਏਗਾ। ਤੇ ਅੱਜ ਵੇਖੋ ਸਭ ਕੁਝ ਖਤਮ ਹੋ ਗਿਆ ਅੱਖਾਂ ਸਾਹਮਣੇ। ਦੇਖੋ, ਸਾਹਮਣੇ ਸਮਾਨ ਰੱਖ ਕੇ ਬਜ਼ੁਰਗ ਆਪਣਾ ਜਿਹੜਾ ਖਾਣਾ ਕਿਸੇ ਸਮੇਂ ਅੰਦਰ ਐਸ਼ੋ ਆਰਾਮ ਨਾਲ ਬੈਠ ਕੇ ਖਾਂਦੇ ਸੀ, ਪਰ ਅੱਜ ਅੰਦਰ ਜਿਹੜੀ ਰੋਟੀ ਵੀ ਕਿੱਥੇ ਲੰਘਦੀ ਜਦੋਂ ਤੁਹਾਡਾ ਅਜਿਹਾ ਸਿਸਟਮ ਤੁਹਾਡੀ ਅੱਖਾਂ ਸਾਹਮਣੇ ਉੱਜੜ ਜਾਂਦਾ। ਬਹੁਤ ਔਖਾ ਇਹ ਮੰਜ਼ਰ ਹੁੰਦਾ ਜਦੋਂ ਤੁਹਾਡੀ ਅੱਖਾਂ ਸਾਹਮਣੇ ਤੁਹਾਡੀ, ਕਿਉਂਕਿ ਜ਼ਮੀਨ ਕਹਿੰਦੇ ਨੇ ਇੱਕ ਮਾਂ ਦਾ ਦਰਜਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤੇ ਪਰ ਜਿਹੜਾ ਬਿਜ਼ਨਸ ਹੁੰਦਾ, ਜਿਨ੍ਹਾਂ ਦੇ ਲਈ ਹੈ ਹੀ ਸਭ ਕੁਝ ਬਿਜ਼ਨਸ ਹੈ, ਉਹ ਕੀ ਸੋਚ ਸਕਦੇ ਨੇ, ਕਿਉਂਕਿ ਇਸ ਤੋਂ ਬਾਅਦ ਘਰ ਹੀ ਖਤਮ ਹੋ ਜਾਂਦੇ ਨੇ। ਤੇ ਸਮੇਂ ਦਾ ਨਹੀਂ ਪਤਾ। ਦੇਖੋ, ਇੱਕ ਪਾਸੇ ਤਬਾਹੀ ਹੋ ਰਹੀ ਹੈ, ਦੂਜੇ ਪਾਸੇ ਬਜ਼ੁਰਗ ਅੱਜ ਜਿੱਥੇ ਸ਼ੋਰੂਮ 'ਚ ਬਹਿ ਕੇ ਠਾਠ ਨਾਲ ਰੋਟੀਆਂ ਖਾਂਦੇ ਸੀ, ਅੱਜ ਵੇਖੋ ਉਸੇ ਸ਼ੋਰੂਮ ਦੇ ਫੁੱਟਪਾਥ 'ਤੇ ਬਹਿ ਕੇ ਰੋਟੀ ਖਾਣ ਦਾ ਜਿਹੜਾ, ਇਹਨੂੰ ਅਸੀਂ ਜ਼ਿੰਦਗੀ ਦਾ ਇੱਕ ਸਫ਼ਰ ਕਹਿ ਸਕਦੇ ਹਾਂ। ਦੇਖੋ, ਸਮੇਂ ਦਾ ਨਹੀਂ ਪਤਾ ਹੁੰਦਾ ਕਦੋਂ ਮਾੜਾ ਸਮਾਂ ਆ ਜਾਣਾ ਹੈ। ਦੇਖੋ, ਜਿਹੜੇ ਮਾਲਕ ਸੀ ਕਿਸੇ ਸਮੇਂ ਇਸ ਫਰਨੀਚਰ ਮਾਰਕੀਟ ਦੇ ਸ਼ੋਰੂਮ ਦੇ, ਅੱਜ ਵੇਖੋ ਸੜਕ ਤੇ ਬਹਿ ਕੇ ਰੋਟੀ ਖਾ ਰਹੇ ਨੇ। ਸਮੇਂ ਦਾ ਨਹੀਂ ਪਤਾ ਕਦੋਂ ਆ ਜਾਣਾ। ਬਜ਼ੁਰਗ ਕਹਿੰਦੇ ਕਿ ਪੈਂਤੀ ਸਾਲ ਚਾਲੀ ਹੋ ਚੁੱਕੇ ਨੇ ਇੱਥੇ ਕੰਮ ਕਰਦਿਆਂ ਨੂੰ, ਪਰ ਕਦੇ ਇਹ ਨਹੀਂ ਸੋਚਿਆ ਸੀ ਕਿ ਇਹ ਦਿਨ ਆਉਣਗੇ, ਇੱਕੋ ਦਮ ਹੀ ਇਹ ਐਕਸ਼ਨ ਹੋਏਗਾ। ਤੇ ਅੱਜ ਵੇਖੋ ਸਭ ਕੁਝ ਖਤਮ ਹੋ ਗਿਆ ਅੱਖਾਂ ਸਾਹਮਣੇ। ਦੇਖੋ, ਸਾਹਮਣੇ ਸਮਾਨ ਰੱਖ ਕੇ ਬਜ਼ੁਰਗ ਆਪਣਾ ਜਿਹੜਾ ਖਾਣਾ ਕਿਸੇ ਸਮੇਂ ਅੰਦਰ ਐਸ਼ੋ ਆਰਾਮ ਨਾਲ ਬੈਠ ਕੇ ਖਾਂਦੇ ਸੀ, ਪਰ ਅੱਜ ਅੰਦਰ ਜਿਹੜੀ ਰੋਟੀ ਵੀ ਕਿੱਥੇ ਲੰਘਦੀ ਜਦੋਂ ਤੁਹਾਡਾ ਅਜਿਹਾ ਸਿਸਟਮ ਤੁਹਾਡੀ ਅੱਖਾਂ ਸਾਹਮਣੇ ਉੱਜੜ ਜਾਂਦਾ।
ਬਹੁਤ ਔਖਾ ਇਹ ਮੰਜ਼ਰ ਹੁੰਦਾ ਜਦੋਂ ਤੁਹਾਡੀ ਅੱਖਾਂ ਸਾਹਮਣੇ ਤੁਹਾਡੀ, ਕਿਉਂਕਿ ਜ਼ਮੀਨ ਕਹਿੰਦੇ ਨੇ ਇੱਕ ਮਾਂ ਦਾ ਦਰਜਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤੇ ਪਰ ਜਿਹੜਾ ਬਿਜ਼ਨਸ ਹੁੰਦਾ, ਜਿਨ੍ਹਾਂ ਦੇ ਲਈ ਹੈ ਹੀ ਸਭ ਕੁਝ ਬਿਜ਼ਨਸ ਹੈ, ਉਹ ਕੀ ਸੋਚ ਸਕਦੇ ਨੇ, ਕਿਉਂਕਿ ਇਸ ਤੋਂ ਬਾਅਦ ਘਰ ਹੀ ਖਤਮ ਹੋ ਜਾਂਦੇ ਨੇ ਤੇ ਸਮੇਂ ਦਾ ਨਹੀਂ ਪਤਾ। ਦੇਖੋ, ਇੱਕ ਪਾਸੇ ਤਬਾਹੀ ਹੋ ਰਹੀ ਹੈ, ਦੂਜੇ ਪਾਸੇ ਬਜ਼ੁਰਗ ਅੱਜ ਜਿੱਥੇ ਸ਼ੋਰੂਮ 'ਚ ਬਹਿ ਕੇ ਠਾਠ ਨਾਲ ਰੋਟੀਆਂ ਖਾਂਦੇ ਸੀ, ਅੱਜ ਵੇਖੋ ਉਸੇ ਸ਼ੋਰੂਮ ਦੇ ਫੁੱਟਪਾਥ 'ਤੇ ਬਹਿ ਕੇ ਰੋਟੀ ਖਾਣ ਦਾ ਜਿਹੜਾ, ਇਹਨੂੰ ਅਸੀਂ ਜ਼ਿੰਦਗੀ ਦਾ ਇੱਕ ਸਫ਼ਰ ਕਹਿ ਸਕਦੇ ਹਾਂ।